ਜੀਐਚਪੀਐਸ ਸਕੂਲ ਹਮੇਸ਼ਾ ਹੀ ਵਿਵਾਦ ਦੇ ਅੰਦਰ ਰਹੇ ਨੇ। ਕੋਈ ਨਾ ਕੋਈ ਗੱਲ ਤਨਖਾਹਾਂ ਨੂੰ ਲੈ ਕੇ, ਫੀਸਾਂ ਨੂੰ ਲੈ ਕੇ, ਟੀਚਰਸ ਦੀ ਗ੍ਰੈਜੂਇਟੀ ਨੂੰ ਲੈ ਕੇ ਚਲਦੀ ਆ ਰਹੀ ਹੈ ਤੇ ਕੋਰਟਾਂ 'ਚ ਫੈਸਲੇ ਚੱਲਦੇ ਰਹੇ ਨੇ।
ਅੱਜ ਜਿਹੜੇ ਲੋਕ ਇਹ ਕਹਿੰਦੇ ਸੀ ਨਾ ਕਿ ਸਰਨਾ ਸਾਹਿਬ ਨੇ ਪਾਰਕਿੰਗ ਵੇਚਤੀ, ਸਰਨਾ ਸਾਹਿਬ ਨੇ ਹਸਪਤਾਲ ਵੇਚਤਾ, ਬਿਲਡਿੰਗ ਵੇਚਤੀ, ਅੱਜ ਉਹ ਬਿਲਡਿੰਗ ਵੀ ਉੱਥੇ ਖੜੀ ਹੈ, ਅੱਜ ਉਹ ਪਾਰਕਿੰਗ ਵੀ ਉੱਥੇ ਕੌਮ ਦੇ ਕੋਲ ਹੀ ਹੈ। ਪਰ ਜਿਹੜੇ ਲੋਕ ਇਹ ਕਹਿੰਦੇ ਸੀ ਨਾ ਵੇਚਤੀ, ਅੱਜ ਉਹਨਾਂ ਨੇ ਸਕੂਲ ਵੇਚ ਦਿੱਤੇ ਆ। ਦੇਖੋ, ਉਹਨਾਂ ਦਾ ਤਾਂ ਤਕੀਆ ਕਲਾਮ ਹੈ। ਉਹ ਸਵੇਰੇ ਉੱਠਦੇ ਆ, ਸਰਨਾ ਕਰ ਗਿਆ, ਰਾਤੀ ਸੌਂਦੇ ਆ, ਸਰਨਾ ਕਰ ਗਿਆ। ਹੁਣ ਤਾਂ ਤਕੀਆ ਕਲਾਮ ਤੁਹਾਡੇ ਸਾਹਮਣੇ ਆ ਗਿਆ। ਹੁਣ ਤਾਂ ਕੋਰਟ ਨੇ ਵੀ ਵੈਲਿਊਏਸ਼ਨ ਦੀ ਉਹ ਲਾ ਦਿੱਤੀ ਹੈ। ਹੁਣ ਤਾਂ ਤੁਹਾਡੇ ਸਾਹਮਣੇ, ਹੁਣ ਕੀ ਕਹਿਣਗੇ?
ਕੀ ਹੈਗਾ ਕੋਰਟ ਦਾ ਇਹੋ ਜਿਹੀ ਗੱਲ?
ਕੋਰਟ ਦੇ ਆਰਡਰ ਦੇ ਵਿੱਚ 12 ਜਿਹੜੇ ਸਾਡੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੇ, ਜਿਹਦੇ ਵਿੱਚੋਂ ਸਾਡੇ ਬੱਚਿਆਂ ਨੇ ਆਪਣਾ ਵਿਰਸਾ ਸਿੱਖਣਾ, ਉਹ ਸਕੂਲ ਕੋਰਟ ਨੇ ਵੈਲਿਊਏਸ਼ਨ ਤੇ ਲਾ ਦਿੱਤੀ।
ਵੈਲਿਊਏਸ਼ਨ?
ਹਾਂਜੀ, ਸਕੂਲ ਬਰਬਾਦ ਹੋ ਗਏ ਨੇ। ਸਕੂਲਾਂ ਦੇ ਵਿੱਚ 500-700 ਕਰੋੜ ਰੁਪਇਆ ਦੇਣਦਾਰੀ ਹੋ ਗਈ ਹੈ ਟੀਚਰਾਂ ਦੀ। ਕਹਿੰਦੇ ਨੇ ਕਿਸੇ ਕੌਮ ਨੂੰ ਖਤਮ ਕਰਨਾ ਹੋਏ ਨਾ, ਉਹਦਾ ਇੰਸਟੀਚਿਊਟ ਖਤਮ ਕਰ ਦਿਓ। ਅੱਜ ਇਹਨਾਂ ਨੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜੜ੍ਹ ਤੋਂ ਖਤਮ ਦੀ ਤਿਆਰੀ ਸ਼ੁਰੂ ਕਰ ਦਿੱਤੀ। ਅੱਜ ਮੈਨੂੰ ਇਹਨਾਂ ਦੇ ਅੰਦਰ, ਮਾਫ ਕਰਨਾ, ਮੈਨੂੰ ਕਹਿਣਾ ਪੈ ਰਿਹਾ, ਜਗਦੀਸ਼ ਟਾਈਟਲਰ ਔਰ ਸੱਜਣ ਕੁਮਾਰ ਨਜ਼ਰ ਆ ਰਹੇ। ਉਹਨਾਂ ਕਸਾਈਆਂ ਨੇ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ 84 ਦੇ ਅੰਦਰ। ਅੱਜ 2025 ਦੇ ਅੰਦਰ ਹਰਮੀਤ ਸਿੰਘ ਕਾਲਕਾ, ਮਨਜਿੰਦਰ ਸਿੰਘ ਸਿਰਸਾ ਔਰ ਜਗਦੀਪ ਸਿੰਘ ਕਾਹਲੋਂ ਨੇ ਸਿੱਖੀ ਨੂੰ ਖਤਮ ਕਰਨ ਦੀ ਪੂਰੀ ਵਾਲ ਆ।
ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਦਿੱਲੀ ਡਾਇਲੌਗਸ ਦੇ ਅੰਦਰ। ਦਿੱਲੀ ਡਾਇਲੌਗਸ ਨੂੰ ਲੈ ਲਈਏ, ਸਿੱਖ ਸਿਆਸਤ 'ਚ ਲੈ ਲਈਏ, ਜੀਐਚਪੀਐਸ ਸਕੂਲ ਹਮੇਸ਼ਾ ਹੀ ਵਿਵਾਦ ਦੇ ਅੰਦਰ ਰਹੇ ਨੇ। ਕੋਈ ਨਾ ਕੋਈ ਗੱਲ ਤਨਖਾਹਾਂ ਨੂੰ ਲੈ ਕੇ, ਫੀਸਾਂ ਨੂੰ ਲੈ ਕੇ, ਟੀਚਰਸ ਦੀ ਗ੍ਰੈਜੂਇਟੀ ਨੂੰ ਲੈ ਕੇ ਚਲਦੀ ਆ ਰਹੀ ਹੈ ਤੇ ਕੋਰਟਾਂ 'ਚ ਫੈਸਲੇ ਚੱਲਦੇ ਰਹੇ ਨੇ। ਮਗਰ ਹੁਣ ਬਹੁਤ ਹੀ ਵੱਡਾ, ਜਿਵੇਂ ਇੰਡੀਆ ਪਾਕਿਸਤਾਨ ਵਾਰ ਕਹਿੰਦੇ ਆ ਨਾ ਅਸੀਂ, ਚੱਲ ਰਹੀ ਹੈ ਇਸ ਵੇਲੇ, ਇਹੋ ਜਿਹਾ ਇੱਕ ਮੁੱਦਾ ਨਿਕਲ ਕੇ ਆਇਆ ਜੀਐਚਪੀ ਸਕੂਲ ਦੇ ਉੱਤੇ ਵੀ। ਕੋਰਟ ਨੇ ਸਰਜੀਕਲ ਸਟ੍ਰਾਈਕ ਕਰਤੀ ਹੈ, ਇਹ ਕਹਿ ਸਕਦੇ ਹਾਂ। ਸਾਡੇ ਨਾਲ ਮੌਜੂਦ ਨੇ ਇਸ ਟੌਪਿਕ ਤੇ ਗੱਲ ਕਰਨ ਵਾਸਤੇ Jasmeet Singh Pitampura ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਵੀਰ ਜੀ। ਜਿਹੜਾ ਕੋਰਟ ਦਾ ਫੈਸਲਾ ਆਇਆ ਹੈ, ਮੈਂ ਕੁਝ ਲੋਕਾਂ ਨਾਲ ਗੱਲ ਕੀਤੀ, ਕਹਿੰਦੇ it's like a surgical strike.
ਜਦ ਸ਼ਾਮੀ ਮੇਰੇ ਕੋਲ ਕੋਰਟ ਦਾ ਫੈਸਲਾ ਆਉਂਦਾ, ਮੈਂ ਉਹਨੂੰ ਪੜ੍ਹਦਾ ਨਾ, ਤੇ ਇੱਕ ਵਾਰੀ ਤੇ ਮੇਰਾ ਦਿਲ ਰੋਂਦਾ, ਮੇਰੀ ਰੂਹ
ਕੀ ਹੋਇਆ, ਹੋਇਆ ਕੀ ਹੈ ਇਹੋ ਜਿਹਾ?
ਅੱਜ ਜਿਹੜੇ ਲੋਕ ਇਹ ਕਹਿੰਦੇ ਸੀ ਨਾ ਕਿ ਸਰਨਾ ਸਾਹਿਬ ਨੇ ਪਾਰਕਿੰਗ ਵੇਚਤੀ, ਸਰਨਾ ਸਾਹਿਬ ਨੇ ਹਸਪਤਾਲ ਵੇਚਤਾ, ਬਿਲਡਿੰਗ ਵੇਚਤੀ, ਅੱਜ ਉਹ ਬਿਲਡਿੰਗ ਵੀ ਉੱਥੇ ਖੜੀ ਹੈ, ਅੱਜ ਉਹ ਪਾਰਕਿੰਗ ਵੀ ਉੱਥੇ ਕੌਮ ਦੇ ਕੋਲ ਹੀ ਹੈ। ਪਰ ਜਿਹੜੇ ਲੋਕ ਇਹ ਕਹਿੰਦੇ ਸੀ ਨਾ ਵੇਚਤੀ, ਅੱਜ ਉਹਨਾਂ ਨੇ ਸਕੂਲ ਵੇਚ ਦਿੱਤੇ ਆ।
ਸਕੂਲ ਵੇਚਤੇ?
ਸਕੂਲ ਵੀ ਵੇਚਤੇ ਹੈ। ਜਿਹੜੀ ਇੱਕ ਤਰੀਕੇ ਦੀ ਜਿਹੜੀ ਸਾਡੇ ਬਜ਼ੁਰਗਾਂ ਨੇ ਜ਼ਮੀਨਾਂ ਲਈਆਂ, ਜ਼ਮੀਨਾਂ ਬਣਾਈਆਂ, ਸਕੂਲ ਖੜ੍ਹੇ ਕੀਤੇ, ਅੱਜ ਸਾਰੀ ਉਹਨਾਂ ਦੀ ਮਿਹਨਤ ਜਿਹੜੀ ਆ ਪਾਣੀ ਵਿੱਚ ਪਾ ਦਿੱਤੀ ਹੈ। ਜੋ ਕੱਲ੍ਹ ਕੋਰਟ ਦਾ ਆਰਡਰ ਆਇਆ ਹੈ।
ਕੀ ਹੈਗਾ ਕੋਰਟ ਦਾ ਇਹੋ ਜਿਹੀ ਗੱਲ?
ਕੋਰਟ ਦੇ ਆਰਡਰ ਦੇ ਵਿੱਚ 12 ਜਿਹੜੇ ਸਾਡੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੇ, ਜਿਹਦੇ ਵਿੱਚੋਂ ਸਾਡੇ ਬੱਚਿਆਂ ਨੇ ਆਪਣਾ ਵਿਰਸਾ ਸਿੱਖਣਾ, ਉਹ ਸਕੂਲ ਕੋਰਟ ਨੇ ਵੈਲੂਏਸ਼ਨ ਤੇ ਲਾ ਦਿੱਤੇ ਹੈ।
ਵੈਲੂਏਸ਼ਨ?
ਹਾਂਜੀ। ਉਸ ਤੋਂ ਇਲਾਵਾ 295 ਏਕੜ ਜਗ੍ਹਾ ਬੀਹਗੜ੍ਹ ਹਰਿਆਣਾ ਦੇ ਵਿੱਚ ਜਿਹੜੀ ਹੈ, ਉਹ ਲਾਤੀ ਹੈ ਵੈਲੂਏਸ਼ਨ ਤੇ। ਉਸ ਤੋਂ ਇਲਾਵਾ ਲੋਨੀ ਰੋਡ ਦਿੱਲੀ ਦੇ ਅੰਦਰ 15 ਏਕੜ ਜਗ੍ਹਾ ਹੈ, ਉਹ ਵੈਲੂਏਸ਼ਨ ਤੇ, ਗੁਰੂ ਦਾ ਬਾਗ, ਉਹ ਵੀ ਵੈਲੂਏਸ਼ਨ ਤੇ ਲਾਤੀ ਹੈ। ਇੱਥੋਂ ਤੱਕ ਕਿ ਕੋਰਟ ਨੇ ਇਹ ਵੀ ਕੱਲ੍ਹ ਕਿਹਾ ਵੀ ਇੱਕ ਮਹੀਨੇ ਦੇ ਅੰਦਰ ਐਫੀਡੇਵਿਟ ਦਿਓ, ਅਗਰ ਇਹਦੇ ਇਲਾਵਾ ਕੋਈ ਜਗ੍ਹਾ ਹੈ ਤੇ ਉਹ ਵੀ ਕੋਰਟ ਨੂੰ ਦੱਸਿਆ ਜਾਏ, ਤਾਂ ਵੀ ਉਹ ਵੀ ਵੈਲੂਏਸ਼ਨ ਤੇ ਆਏ।
ਕਿਉਂ?
ਕਿਉਂਕਿ ਇਹ ਸਕੂਲ ਬਰਬਾਦ ਹੋ ਗਏ ਨੇ। ਸਕੂਲਾਂ ਦੇ ਵਿੱਚ 500-700 ਕਰੋੜ ਰੁਪਇਆ ਦੇਣਦਾਰੀ ਹੋ ਗਈ ਹੈ ਟੀਚਰਾਂ ਦੀ।
ਨਹੀਂ, ਮੇਰੀ ਜਸਮੀਤ ਸਿੰਘ ਨੌਨੀ ਜੀ ਨਾਲ ਮੈਂ ਉਹਨਾਂ ਦਾ ਇੰਟਰਵਿਊ ਕੀਤਾ ਸੀ, ਉਹ ਕਹਿੰਦੇ ਸੀ 350, 400 ਕਰੋੜ ਹੈਗਾ, ਅਸੀਂ ਕਰ ਲਾਂਗੇ ਕਵਰ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਮੈਨੂੰ ਲੱਗਦਾ ਜਿਸ ਮਨਸ਼ਾ ਦੇ ਨਾਲ ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋਏ ਸੀ ਨਾ, ਜਿਹੜੀ ਸਰਕਾਰਾਂ ਏਜੰਸੀਆਂ ਦੇ ਇਸ਼ਾਰੇ ਤੇ ਕਾਬਜ ਹੋਏ ਸੀ, ਉਹਨਾਂ ਦਾ ਸਾਥ ਲੈ ਕੇ, ਜੋ ਉਹਨਾਂ ਦੀ ਸੋਚ ਸੀ, ਜੋ ਡਿਊਟੀ ਉਹਨਾਂ ਨੇ ਇਹਨਾਂ ਦੀ ਲਾਈ ਸੀ, ਇਹਨਾਂ ਨੇ ਬਿਲਕੁਲ ਵਫਾਦਾਰੀ ਹੋ ਕੇ ਨਿਭਾਈ ਹੈ। ਕਹਿੰਦੇ ਨੇ ਕਿਸੇ ਕੌਮ ਨੂੰ ਖਤਮ ਕਰਨਾ ਹੋਏ ਨਾ, ਉਹਦਾ ਇੰਸਟੀਚਿਊਟ ਖਤਮ ਕਰ ਦਿਓ, ਕਿਉਂਕਿ ਜਿੱਥੋਂ ਉਹਨਾਂ ਨੇ ਸਿੱਖਣਾ ਹੈ, ਕਿਉਂਕਿ ਸਾਡੇ ਬੱਚੇ ਨਰਸਰੀ ਤੋਂ ਉੱਥੇ ਪੂਰਾ ਜਿਹੜਾ ਸਾਡਾ ਇਤਿਹਾਸ ਹੈ ਸਿੱਖੀ ਦਾ, ਉਹ ਸਿੱਖਦੇ ਆਉਂਦੇ ਆ, ਡਿਵਿਨਿਟੀ ਦਾ ਸਿਲੇਬਸ ਹੁੰਦਾ। ਅੱਜ ਇਹਨਾਂ ਨੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜੜ੍ਹ ਤੋਂ ਖਤਮ ਦੀ ਤਿਆਰੀ ਸ਼ੁਰੂ ਕਰਤੀ ਹੈ। ਮਤਲਬ ਕਿ ਇਹ ਆਪਣੇ ਮਕਸਦ 'ਚ ਕਾਮਯਾਬ ਹੋ ਗਏ, ਇਹ ਚਾਹੁੰਦੇ ਸੀਗੇ। ਅੱਜ ਮੈਨੂੰ ਇਹਨਾਂ ਦੇ ਅੰਦਰ, ਮਾਫ ਕਰਨਾ, ਮੈਨੂੰ ਕਹਿਣਾ ਪੈ ਰਿਹਾ, ਜਗਦੀਸ਼ ਟਾਈਟਲਰ ਔਰ ਸੱਜਣ ਕੁਮਾਰ ਨਜ਼ਰ ਆ ਰਹੇ ਨੇ।
ਯਾਰ, ਇਹ ਸਕੂਲਾਂ ਦੀ ਖਤਮ ਹੋਣ ਦੀ ਗੱਲ ਤੇ ਜਗਦੀਸ਼ ਟਾਈਟਲਰ ਕਿਵੇਂ ਆ ਗਏ, ਮੈਨੂੰ ਸਮਝ ਨਹੀਂ ਆ ਰਹੀ ਹੈ।
ਉਹਨਾਂ ਕਸਾਈਆਂ ਨੇ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ 84 ਦੇ ਅੰਦਰ। ਇਹਨਾਂ ਨੇ ਪਿਛਲੇ 13 ਸਾਲ ਦੇ ਅੰਦਰ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ, ਕਿਉਂ? ਕਿਉਂਕਿ ਇਹ ਹਰਮੀਤ ਸਿੰਘ ਜਿਹੜਾ ਹਰਮੀਤ ਸਿੰਘ ਕਾਲਕਾ, ਇਸ ਕਰਕੇ ਕਹਿ ਰਿਹਾ, ਇਹ ਪਿਛਲੇ 2013 ਤੋਂ ਹਰ ਇੱਕ ਅਹੁਦੇ ਤੇ ਬੈਠਾ ਹੈ ਦਿੱਲੀ ਕਮੇਟੀ ਦੇ, ਜਿੱਥੇ ਦਿੱਲੀ ਸਕੂਲਾਂ ਦਾ ਇਹਦਾ ਪੂਰਾ ਇੰਟਰਫੇਅਰ ਸੀਗਾ। ਅੱਜ ਇਹ ਪ੍ਰਧਾਨ ਬਣ ਗਿਆ। ਪਹਿਲੇ ਇਹਦਾ ਬੌਸ ਪ੍ਰਧਾਨ ਸੀਗਾ ਮਨਜਿੰਦਰ ਸਿੰਘ ਸਿਰਸਾ, ਜਿਹੜਾ ਅੱਜਕੱਲ੍ਹ ਬੀਜੇਪੀ ਵਿੱਚ ਗੋਦੀ 'ਚ ਬੈਠ ਕੇ ਹੁਣ ਐਮਐਲਏ ਬਣ ਗਿਆ। ਇਹ ਜਿਹੜੀ ਜੁੰਡਲੀ ਸੀ ਨਾ, ਇਹਨਾਂ ਨੇ ਸਕੂਲਾਂ ਨੂੰ ਬਰਬਾਦ ਕਰ ਦਿੱਤਾ। ਉਹਨਾਂ ਨੇ, ਮੈਂ ਵਾਪਸ ਆਵਾਂ, ਉਹਨਾਂ ਨੇ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਅੱਜ 2025 ਦੇ ਅੰਦਰ ਹਰਮੀਤ ਸਿੰਘ ਕਾਲਕਾ, ਮਨਜਿੰਦਰ ਸਿੰਘ ਸਿਰਸਾ ਔਰ ਜਗਦੀਪ ਸਿੰਘ ਕਾਹਲੋਂ ਨੇ ਸਿੱਖੀ ਨੂੰ ਖਤਮ ਕਰਨ ਦੀ ਪੂਰੀ ਵਾਹ ਲਾਤੀ।
ਯਾਰ, ਸਿੱਖੀ ਕਿਵੇਂ ਖਤਮ ਹੋ ਸਕਦੀ ਹੈ?
ਦੇਖੋ, ਅੱਜ
ਮਤਲਬ ਤੁਸੀਂ ਮਤਲਬ ਓਵਰਸੈਲ ਕਰ ਰਹੇ ਹੋ ਕਿਸੇ ਚੀਜ਼ ਨੂੰ, ਬੜਾ ਜ਼ਿਆਦਾ ਵਧਾ ਚੜ੍ਹਾ ਕੇ ਬੋਲ ਰਹੇ ਹੋ।
ਅੱਜ ਤੁਸੀਂ ਵੀ ਮੰਦਰ, ਤੁਹਾਡੇ ਬੱਚੇ ਵੀ ਜਾਂਦੇ ਹੋਣਗੇ, ਸਕੂਲਾਂ ਵਿੱਚ ਜਾਂਦੇ ਹੋਣਗੇ। ਸਕੂਲ ਤੋਂ ਪਹਿਲਾ ਪੜਾਅ ਬੱਚੇ ਦਾ ਕੀ ਹੈ? ਸਕੂਲ ਤੋਂ ਹੀ ਸਿੱਖਣਾ ਹੈ। ਸਾਡੇ ਸਕੂਲਾਂ ਦੇ ਅੰਦਰ ਡਿਵਿਨਿਟੀ ਪੜ੍ਹਾਈ ਜਾਂਦੀ ਹੈ, ਸਾਡਾ ਵਿਰਸਾ ਹੈ, ਸਾਡਾ ਤਾਂ ਇਤਿਹਾਸ ਹੈ, ਪੰਜਾਬੀ ਹੈ, ਉਹ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ ਪੜ੍ਹਾਈ ਜਾਂਦੀ ਹੈ, ਬੱਚਿਆਂ ਨੂੰ ਇਤਿਹਾਸ ਪੜ੍ਹਾਇਆ ਜਾਂਦਾ ਹੈ। ਜਦੋਂ ਪੜ੍ਹਨਗੇ ਹੀ ਨਹੀਂ, ਦੂਜੇ ਸਕੂਲਾਂ ਵਿੱਚ ਜਾਣਗੇ, ਕ੍ਰਿਸਚਨ ਸਕੂਲ 'ਚ ਜਾਣਗੇ, ਦੂਜੇ ਸਕੂਲਾਂ ਵਿੱਚ ਜਾਣਗੇ, ਦਿੱਲੀ ਪਬਲਿਕ ਸਕੂਲ ਆ, ਹੋਰ ਸਕੂਲ ਆ, ਉੱਥੇ ਜਾਣਗੇ, ਤਾਂ ਇਹਦਾ ਮਤਲਬ ਉਹ ਫਿਰ ਸਿੱਖੀ ਖਤਮ ਹੋ ਗਈ ਨਾ।
ਤੁਸੀਂ ਇਹ ਬੋਲੋਗੇ ਕਿ ਕਾਲਕਾ ਜੀ ਨੇ ਕਰਤਾ, ਕਾਹਲੋਂ ਜੀ ਨੇ ਕਰਤਾ, ਉਹ ਪ੍ਰੈਸ ਕਾਨਫਰੰਸ ਕਰਨਗੇ, ਉਹ ਕਹਿਣਗੇ ਜੀ ਸਰਨਾ ਜੀ ਕਰ ਗਏ।
ਹੁਣ ਤਾਂ ਸਾਹਮਣੇ ਆ ਗਿਆ, ਹੁਣ ਤਾਂ ਸਾਹਮਣੇ ਆ ਗਿਆ ਉਹਨਾਂ ਦਾ। ਦੇਖੋ, ਉਹਨਾਂ ਦਾ ਤਾਂ ਤਕੀਆ ਕਲਾਮ ਹੈ। ਉਹ ਸਵੇਰੇ ਉੱਠਦੇ ਆ, ਸਰਨਾ ਕਰ ਗਿਆ, ਰਾਤੀ ਸੌਂਦੇ ਆ, ਸਰਨਾ ਕਰ ਗਿਆ। ਹੁਣ ਤਾਂ ਤਕੀਆ ਕਲਾਮ ਤੁਹਾਡੇ ਸਾਹਮਣੇ ਆ ਗਿਆ। ਹੁਣ ਤਾਂ ਕੋਰਟ ਨੇ ਵੀ ਵੈਲਿਊਏਸ਼ਨ ਦੀ ਉਹ ਲਾ ਦਿੱਤੀ ਹੈ। ਹੁਣ ਤਾਂ ਤੁਹਾਡੇ ਸਾਹਮਣੇ, ਹੁਣ ਕੀ ਕਹਿਣਗੇ?
ਉਹ ਕਹਿਣਗੇ ਜੀ ਸਰਨਾ ਜੀ ਨੂੰ ਵੀ ਬੁਲਾਓ।
ਉਹ ਇਹਨਾਂ ਦਾ ਬਸ ਨਹੀਂ ਚੱਲਦਾ, ਇਹਨਾਂ ਨੇ ਕਹਿਣਾ ਸਰਨਾ ਨੇ ਜੱਜ ਨੂੰ ਫੋਨ ਕਰਤਾ ਸੀ, ਇਹ ਵੀ ਸਰਨਾ ਨੇ ਕਰਾਤਾ। ਉਹਨਾਂ ਦਾ ਬਸ ਨਹੀਂ ਚੱਲਦਾ, ਉਹਨਾਂ ਨੇ ਕੀ ਲਫ਼ਜ਼ ਕਹਿਣੇ ਆ, ਸਰਨਾ ਜੀ ਨੇ ਜੱਜ ਨੂੰ ਫੋਨ ਕਰਤਾ ਸੀਗਾ, ਇਹ ਸਰਨਾ ਸਾਹਿਬ ਨੇ ਕਰਾਤਾ। ਇਹਨਾਂ ਦੇ ਇਹ ਜਵਾਬ ਨੇ। ਇਹਨਾਂ ਨੇ ਅੱਜ ਤੱਕ ਇਹ ਨਹੀਂ ਮੰਨਿਆ ਗੁਰੂ ਘਰ ਖੜ੍ਹੇ ਹੋ ਕੇ ਕਿ ਇਹ ਸਾਡੀ ਵਜ੍ਹਾ ਨਾਲ ਬਰਬਾਦ। ਇਹਦਾ ਮਤਲਬ ਦੇਖੋ, ਇਹਦੇ ਵਿੱਚ ਦੋ ਗੱਲਾਂ ਨੇ। ਇਹਦਾ ਮਤਲਬ ਚੋਰੀ ਹੋਈ ਹੈ, ਭ੍ਰਿਸ਼ਟਾਚਾਰ ਹੋਇਆ। ਅਗਰ 500-700 ਕਰੋੜ ਰੁਪਇਆ ਘਾਟਾ ਹੈ ਜਿੱਥੇ, ਅਗਰ ਤੁਹਾਡੀ ਫਰਮ ਦੇ ਵਿੱਚ ਵੀ ਘਾਟਾ
ਉਹ ਕਹਿੰਦੇ ਨੇ ਜੀ ਓਵਰ ਭਰਤੀਆਂ ਕਰ ਗਏ ਤਾਂ ਕਰਕੇ।
ਦਿਖਾਓ ਨਾ ਕਿ ਦਿਖਾਓ, ਤੁਸੀਂ ਕੱਢੇ ਕਿਉਂ ਨਹੀਂ? ਚਲੋ ਅਸੀਂ ਕਰ ਗਏ, ਤੁਸੀਂ ਕੱਢ ਦਿੰਦੇ, ਤੁਸੀਂ ਕਿਉਂ ਨਹੀਂ ਕੱਢੇ? ਕੱਢਦੇ ਵੀ ਆਹ ਐਕਸਟਰਾ ਹੈ ਜੀ, ਬਾਹਰ ਕੱਢੋ, ਕੱਢਦੇ, ਕਿਉਂ ਨਹੀਂ ਕੱਢੇ? ਅਸੀਂ ਰੱਖ ਗਏ, ਤੁਸੀਂ ਕਹਿੰਦੇ ਅਸੀਂ ਰੱਖ ਗਏ, ਤੁਸੀਂ ਕੱਢ ਦਿੰਦੇ, ਕੱਢੇ ਕਿਉਂ ਨਹੀਂ? ਉਲਟਾ ਇਹਨਾਂ ਨੇ ਭਰੇ।
ਉਹ ਕਹਿੰਦੇ ਨੇ ਅਸੀਂ ਕੁਝ ਭਰਿਆ ਹੀ ਨਹੀਂ।
ਚਲੋ ਕੋਈ ਗੱਲ ਨਹੀਂ, ਵਕਤ ਆਏਗਾ ਮੈਂ ਉਹ ਵੀ ਦਿਖਾ ਦਾਂਗਾ। ਹਾਲੇ ਮੈਂ ਨਹੀਂ ਬੋਲ ਰਿਹਾ, ਵਕਤ ਆਏਗਾ ਉਹ ਵੀ ਦਿਖਾ ਦਾਂਗਾ। ਕੱਢ ਦਿੰਦੇ ਨਾ। ਇਹਨਾਂ ਦੇ ਪੁੱਛੋ, ਇਹਨਾਂ ਦੀ ਲੜਾਈ ਨਹੀਂ ਹੋਈ ਸੀ ਮਨਜਿੰਦਰ ਸਿੰਘ ਸਿਰਸੇ ਦੀ? ਸਕੂਲ ਦੇ ਵਿੱਚ ਬੈਠ ਕੇ, ਪਤਾ ਨਹੀਂ ਇੰਡੀਆ ਗੇਟ ਸਕੂਲ ਸੀਗਾ ਜਾਂ ਵਸੰਤ ਵਿਹਾਰ ਸਕੂਲ ਦੇ ਵਿੱਚ ਬੈਠ ਕੇ ਹੋਇਆ ਸੀਗਾ। ਉਹਨਾਂ ਨੇ ਕਿਹਾ ਜੀ ਸਟਾਫ ਘਟਾਣਾ ਹੈ, ਸਰ ਸਟਾਫ ਘੱਟ ਕਰੋ। ਸਿਰਸਾ ਨੇ ਕਿਹਾ ਤੁਸੀਂ ਆਪਣਾ ਕੱਢ ਲਾ ਕੱਢ ਲਓ, ਮੇਰਾ ਤਾਂ ਭਰਤੀ ਕੋਈ ਨਹੀਂ ਨਿਕਲੇਗਾ, ਕਿਉਂਕਿ ਰੂਲ ਹੈ ਲਾਸਟ ਕਮ ਫਸਟ ਗੋ।
ਰੂਲ ਨਹੀਂ ਸੀ ਉਹ, ਇਹਨਾਂ ਦੀ ਪਾਲਿਸੀ ਆ ਰਹੀ ਸੀ।
ਪਾਲਿਸੀ ਹੈ ਨਾ, ਤੇ ਅਪਣਾਉਂਦੇ ਉਸ ਪਾਲਿਸੀ ਨੂੰ, ਕਿਉਂ ਨਹੀਂ ਅਪਣਾਈ? ਕਿਉਂਕਿ ਮੰਨੇ ਨਹੀਂ ਆਪਸ ਦੇ ਵਿੱਚ, ਇਹਨਾਂ ਦਾ ਆਪਸ ਵਿੱਚ ਫੁਟਕਾਰਾ ਪੈ ਗਿਆ। ਅੱਜ ਤੁਸੀਂ ਦੇਖ ਲਓ, ਇੱਕ ਗੱਲ ਸਾਫ਼ ਹੈ, ਇਹ ਜੇਲ੍ਹ ਜਾਣਗੇ।
ਕਿਉਂ?
ਕਿਉਂ? ਅੱਜ ਘਾਟੇ ਵਿੱਚ ਚੀਜ਼ ਕਿਉਂ ਜਾਂਦੀ ਹੈ? ਮਤਲਬ 500-700 ਕਰੋੜ ਰੁਪਏ ਅਗਰ ਘਾਟਾ ਹੋਇਆ ਤਾਂ ਮਤਲਬ ਚੋਰੀ ਹੋਈ ਹੈ, ਭ੍ਰਿਸ਼ਟਾਚਾਰ ਹੋਇਆ ਹੈ ਨਾ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਰਨਾ ਸਾਹਿਬ ਨੇ ਜ਼ਿਆਦਾ ਭਰਤੀਆਂ ਕਰੀਆਂ, ਇਹ ਗੱਲ ਹਮੇਸ਼ਾ ਕਹਿੰਦੇ ਨੇ। ਮੈਂ ਸੋਚ ਰਿਹਾ ਸੀ ਬਹਿ ਕੇ, ਸਰਨਾ ਸਾਹਿਬ ਪ੍ਰਧਾਨ ਕਿਹੜੇ ਸੰਨ ਚ ਬਣੇ? 99, 2000?
ਸਰਨਾ ਸਾਹਿਬ 2000, 95, 97 ਤੋਂ ਉਹਨਾਂ ਦਾ।
ਉਸ ਤੋਂ ਕੰਟੀਨਿਊ ਚ ਰਹੇ ਲਗਭਗ ਲਗਭਗ।
ਹਾਂ, ਕੰਟੀਨਿਊ ਚ ਰਹੇ।
ਲਗਭਗ ਲਗਭਗ 95 ਲੈ ਕੇ 2013 ਤੱਕ ਰਹੇ, 17-18 ਸਾਲ ਪ੍ਰਧਾਨ ਸਕੱਤਰ, ਪ੍ਰਧਾਨ ਰਹੇ, ਮਤਲਬ ਪ੍ਰਧਾਨ 17-18 ਸਾਲ, 15 ਸਾਲ ਪ੍ਰਧਾਨ ਰਹੇ, ਬਾਕੀ ਕਦੀ 12 ਸਾਲ ਫੜ ਲੈਂਦੇ ਹਾਂ।
12 ਸਾਲ ਅਸੀਂ ਲਾ ਫੜ ਲਏ।
12-13 ਸਾਲ ਇਹ ਕਮੇਟੀ ਵੀ ਹੈਗੀ ਹੈ। ਸਰਨਾ ਸਾਹਿਬ 12-13 ਸਾਲਾਂ ਦੇ ਬਾਅਦ ਕਹਿੰਦੇ ਨੇ ਕਿ ਮੈਂ 100 ਕਰੋੜ ਦਾ ਸਰਪਲਸ ਛੱਡ ਕੇ ਜਾ ਰਿਹਾ। ਇਹ 12-13 ਸਾਲ ਦੇ ਬਾਅਦ ਕਹਿ ਰਹੇ ਨੇ 500-700 ਕਰੋੜ ਦਾ ਘਾਟਾ ਹੈਗਾ। ਇਹ ਮੈਨੇਜਮੈਂਟ ਸਮਝ ਨਹੀਂ ਆ ਰਹੀ ਮੈਨੂੰ।
ਦੇਖੋ ਜੀ, ਸਰਨਾ ਸਾਹਿਬ ਨੇ ਜਦ ਸੇਵਾ ਤੇ ਆਏ ਸੀਗੇ ਨਾ, ਤੇ 123 ਕਰੋੜ ਰੁਪਇਆ ਸਰਪਲਸ ਸੀਗਾ ਦਿੱਲੀ ਕਮੇਟੀ ਜਿਹੜਾ ਛੱਡ ਕੇ ਆਏ ਸੀ ਔਨ ਰਿਕਾਰਡ। ਉਹ ਦਿੱਲੀ ਕਮੇਟੀ ਦੇ ਵਿੱਚ ਰਿਕਾਰਡ ਹੈਗਾ, ਇਹ ਦਿਖਾ ਸਕਦੇ ਆ, ਇਹ ਦਿਖਾਉਂਦੇ ਨਹੀਂ, ਵੱਖਰੀ ਗੱਲ ਹੈ। ਉਸ ਤੋਂ ਇਲਾਵਾ 300-400 ਕਰੋੜ ਦੇ ਕੰਮ ਵੀ ਕੀਤੇ, ਬਿਲਡਿੰਗਾਂ ਬਣਾਈਆਂ, ਗੁਰਦੁਆਰੇ ਦੀ ਰੱਖ ਰਖਾਵ ਠੀਕ ਕੀਤੀ, ਜਗ੍ਹਾ ਵੀ ਲਈ। ਇਹਨਾਂ ਨੇ ਕੋਈ ਇੱਕ ਇੱਟ ਖਰੀਦੀ ਅੱਜ ਤੱਕ? ਘਾਟਾ ਕਿਉਂ ਪਿਆ? ਜਾਂ ਤਾਂ ਕੋਈ ਜਗ੍ਹਾ ਲਈ ਹੈ ਦਿਖਾਓ, ਜਾਂ ਕੋਈ ਚੀਜ਼ ਬਣਾਈ ਹੈ ਦਿਖਾਓ, ਘਾਟਾ ਕਿਉਂ ਪਿਆ? ਘਾਟਾ ਇਸ ਕਰਕੇ ਪਿਆ ਕਿਉਂਕਿ ਇਹਨਾਂ ਨੂੰ ਲੜਨੇ ਸੀਗੇ ਐਮਐਲਏ ਕੌਂਸਲਰ ਦੇ ਇਲੈਕਸ਼ਨ। ਇਹਨਾਂ ਨੇ ਉਸ ਪਾਸੇ ਧਿਆਨ ਦਿੱਤਾ ਨਹੀਂ, ਪੈਸਾ ਵਰਤਿਆ ਆਪਣੀ ਸਿਆਸਤ ਵਾਸਤੇ, ਘਾਟਾ ਪੈ ਗਿਆ।
ਉਹ ਕਹਿੰਦੇ ਨੇ ਸਰਨਾ ਸਾਹਿਬ ਸਿਆਸਤ ਕਰਦੇ ਰਹੇ, ਤੁਸੀਂ ਕਹਿ ਰਹੇ ਹੋ ਉਹ ਸਿਆਸਤ ਕਰਦੇ ਨੇ।
ਸਰਨਾ ਸਾਹਿਬ ਐਮਪੀ ਬਣੇ, ਐਮਐਲਏ ਬਣੇ, ਕੌਂਸਲਰ ਬਣੇ? ਦਿਖਾਓ ਨਾ। ਸਰਨਾ ਸਾਹਿਬ ਨੇ ਕਦੀ ਕਿਸੇ ਦੀ ਮੀਟਿੰਗ ਕਰਾਈ? ਇੱਕ ਗੱਲ ਹੋਰ ਮੈਨੂੰ ਦੱਸ ਦਿਓ, ਅੱਜ ਇਹ ਕੋਈ ਵੀ ਪ੍ਰੋਗਰਾਮ ਕਰਦੇ ਆ, ਬਸ ਛੋਟਾ ਕੋਈ ਪ੍ਰੋਗਰਾਮ ਵੀ ਹੋਏ, ਇਹਨਾਂ ਦੇ ਹਰ ਪ੍ਰੋਗਰਾਮ ਦੇ ਵਿੱਚ ਬੀਜੇਪੀ ਦਾ ਮੰਤਰੀ ਕਿਉਂ ਆਉਂਦਾ? ਕਿ ਉਹਦੇ ਬਗੈਰ ਕੀ ਕੰਮ ਲੈ ਆਉਂਦੇ ਨੇ ਸਰਕਾਰ ਤੋਂ?
ਸਰਕਾਰਾਂ ਤੋਂ ਕੰਮ ਲੈਣੇ ਹੁੰਦੇ ਨੇ।
ਮੈਨੂੰ ਦੱਸਣ, ਇੱਕ ਕੰਮ ਦੱਸਣ ਸਰਕਾਰ ਤੋਂ।
ਯੂਨੀਵਰਸਿਟੀ ਦੀ ਗੱਲ ਕਰਦੇ ਪਏ ਸੀ।
ਕਿਹੜੀ ਯੂਨੀਵਰਸਿਟੀ? ਉਲਟਾ ਦੇ ਕੇ ਆ ਗਏ। ਤਖਤ ਸ਼੍ਰੀ ਹਜ਼ੂਰ ਸਾਹਿਬ ਤੇ ਸਰਕਾਰੀ ਕਬਜ਼ਾ ਹੋ ਗਿਆ, ਤਖਤ ਸ਼੍ਰੀ ਪਟਨਾ ਸਾਹਿਬ ਤੇ ਸਰਕਾਰੀ ਕਬਜ਼ਾ ਹੋ ਗਿਆ। ਹਰਿਆਣਾ ਦੇ ਵਿੱਚ ਕਮੇਟੀ ਹੁਣ 100 ਦਿਨ ਤੋਂ ਉੱਪਰ ਹੋ ਗਿਆ ਇਲੈਕਸ਼ਨ ਹੋਏ, ਕਮੇਟੀ ਨਹੀਂ ਬਣ ਪਾਈ ਉੱਥੇ। ਉਲਟਾ ਦੇ ਕੇ ਆਏ ਨੇ, ਇਹ ਲਿਆਉਣ ਵਾਲੇ ਚ ਨਹੀਂ ਨੇ, ਇਹ ਗਹਿਣੇ ਰੱਖ ਕੇ ਆਏ ਨੇ ਦਿੱਲੀ ਕਮੇਟੀ ਸਰਕਾਰਾਂ ਦੇ ਪੈਰਾਂ ਦੇ ਵਿੱਚ। ਹੁਣ ਦੱਸਣ ਨਾ, ਇਹ 500-700 ਕਰੋੜ ਰੁਪਇਆ ਕਿੱਥੇ ਗਿਆ? ਜਵਾਬ ਦੇਣ। ਹੁਣ ਕਿੱਥੇ ਨੇ? ਹੁਣ ਇਹਨਾਂ ਪ੍ਰੈਸ ਕਾਨਫਰੰਸ ਨਹੀਂ ਕਰਨੀ। ਹੁਣ ਕੋਈ ਆਪਣਾ ਕਾਹਲੋਂ ਜੀ ਨੇ ਗੋਗਲਸ ਪਾ ਕੇ ਸੰਗਤ ਦੇ ਸਾਹਮਣੇ ਖੜਾ ਨਹੀਂ ਹੋਣਾ। ਵੈਸੇ ਤਾਂ ਬੜਾ ਕਾਲਾ ਚਸ਼ਮਾ ਪਾ ਕੇ ਇਹ ਕਰਤਾ, ਉਹ ਕਰਤਾ। ਹੁਣ ਜਵਾਬ ਦੇਣ ਕਿੱਥੇ ਨੇ?
ਨਹੀਂ, ਉਹ ਤੇ ਕਹਿੰਦੇ ਨੇ ਸਰਨਾ ਸਾਹਿਬ ਕਰ ਗਏ, ਜੀਕੇ ਸਾਹਿਬ ਕਰ ਗਏ।
ਤੇ ਮੈਂ ਕੀ ਕਹਿਣਾ?
ਇਹ ਤੇ ਕਮੇਟੀ ਮਾਤਰ ਜੁੰਮਾ ਜੁੰਮਾ 2 ਸਾਲ ਪਹਿਲੇ ਆਈ ਹੈ।
ਔਰ ਮੈਂ ਕੀ ਕਹਿਣਾ, ਉਹਨਾਂ ਨੇ ਇੱਕ ਲਾਈਨ ਬੋਲਣੀ ਹੈ, ਸਰਨਾ ਸਾਹਿਬ ਨੇ ਜੱਜ ਨੂੰ ਫੋਨ ਕਰਤਾ ਸੀ, ਇਹ ਫੈਸਲਾ ਵੀ ਸਰਨਾ ਸਾਹਿਬ ਨੇ ਕਰਾਇਆ। ਉਹਨਾਂ ਦਾ ਜਵਾਬ ਇਹੀ ਹੋਏਗਾ, ਉਹਨਾਂ ਸਰਨਾ ਬਿਨਾ ਨਹੀਂ ਸਰਨਾ।
ਮਗਰ ਸੰਗਤ ਦਾ ਸਕੂਲਾਂ ਬਿਨਾ ਵੀ ਨਹੀਂ ਸਰਨਾ। ਸੰਗਤ ਸਕੂਲ ਮੰਗਦੀ ਹੈ, ਸੰਗਤ ਦੇ ਸਕੂਲ ਕਿਵੇਂ ਬਚਣਗੇ, ਸਵਾਲ ਹੈ।
ਬਿਲਕੁਲ ਨਹੀਂ ਅੱਜ ਮੈਂ ਤੁਹਾਨੂੰ ਦੱਸ ਰਿਹਾ, ਅੱਜ ਸਾਡੀ ਰੂਹ ਮਰ ਗਈ ਹੈ। ਸਕੂਲ ਨਹੀਂ ਖਤਮ ਹੋਏ, ਸਾਡੀ ਆਤਮਾ ਮਰ ਗਈ ਹੈ। ਸਾਡੇ ਬਜ਼ੁਰਗਾਂ ਨੇ ਅੱਜ ਉਹ ਉੱਪਰ ਬੈਠ ਕੇ ਰੋ ਰਹੇ ਹੋਣਗੇ, ਕੀ ਕੀਤਾ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਨੇ। ਜਗ੍ਹਾ ਲੈਣੀ ਆਸਾਨ ਹੈ? ਆ ਤੁਸੀਂ ਇੱਕ ਸਕੂਲ ਵਾਸਤੇ ਜਗ੍ਹਾ ਲੈ ਕੇ ਦਿਖਾ ਦਿਓ ਸਰਕਾਰਾਂ ਕੋਲੋਂ, ਤੁਹਾਡੇ ਪੈਰ ਦੀ ਜੁੱਤੀਆਂ ਘਿਸ ਜਾਣਗੀਆਂ। 12 ਸਕੂਲ, ਬੀਗੜ ਜਗ੍ਹਾ ਤੁਸੀਂ ਵੇਖੀ ਹੋਈ ਹੈ, ਐਸੀ ਜਗ੍ਹਾ ਮਿਲਦੀ ਹੈ ਅੱਜ?
ਉਧਰ ਇੱਕ ਕਾਲਜ ਵੀ ਤਾਂ ਬਣ ਰਿਹਾ ਸੀ।
ਇੰਸਟੀਚਿਊਟ ਬਣ ਰਿਹਾ ਸੀ, ਜਿਹੜਾ ਤੁਸੀਂ ਦੇਖਿਆ ਹੈ, ਜਿਹੜਾ ਅੱਜ ਖੰਡਰ ਹੋਇਆ ਪਿਆ। ਜੋ ਹਾਲ ਬਾਲਾ ਸਾਹਿਬ ਬਿਲਡਿੰਗ ਦਾ ਹੋਇਆ ਪਿਆ, ਉਹੀ ਹਾਲ ਉਸ ਬਿਲਡਿੰਗ ਦਾ ਹੋਇਆ ਪਿਆ। ਸਕੂਲ ਖਾ ਗਏ ਉਹ ਵੀ।
ਮੈਨੂੰ ਦੱਸਣ ਨਾ, ਅੱਜ ਤੱਕ ਇਹਨੇ ਕੀ ਕੀਤਾ? 15,000 ਬੱਚਾ ਘਟ ਗਿਆ ਸਕੂਲ ਦੇ ਅੰਦਰ, 10,000 ਬੱਚਾ ਘਟ ਗਿਆ ਸਕੂਲ ਦੇ ਅੰਦਰ, ਇਹਨੇ ਕੀ ਕੀਤਾ ਹੈ? ਕੋਈ ਮੱਥੇ ਤੇ ਸ਼ਿਕਨ ਹੈ ਇਹਨਾਂ ਦੇ? ਕੋਈ ਸ਼ਰਮ ਵਾਲਾ ਬੰਦਾ ਹੁੰਦਾ ਨਾ, ਆਪਣੇ ਘਰ ਬਹਿ ਜਾਂਦਾ ਜਾ ਕੇ। ਮੈਂ ਤੇ ਹਰਮੀਤ ਸਿੰਘ ਕਾਹਲੋਂ ਨੂੰ ਕਹਾਂਗਾ।
ਮਗਰ ਜਦੋਂ ਵੀ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਦਾ ਪ੍ਰੈਸ ਕਾਨਫਰੰਸ ਇੱਕੋ ਗੱਲ ਆਉਂਦੀ ਹੈ ਜੀ, ਸਰਨਾ ਸਾਹਿਬ ਸਾਡੀ ਝੋਲੀ 'ਚ ਪਾ ਗਏ ਸੀ, ਅੱਜ ਅਸੀਂ ਹੰਢਾ ਰਹੇ ਹਾਂ, ਸਾਡੀ ਝੋਲੀ 'ਚ ਪਾ ਗਏ ਸੀ, ਅਸੀਂ ਹੰਢਾ ਰਹੇ ਹਾਂ।
ਸਰਨਾ ਸਾਹਿਬ ਨੇ ਤੁਹਾਨੂੰ ਆਪਣੀ ਝੋਲੀ ਪਾਇਆ ਹੋਇਆ ਸੀਗਾ, ਅੱਜ ਉਹ ਸਾਨੂੰ ਦੇਖਣਾ ਪੈ ਰਿਹਾ। ਨਾ ਤੁਹਾਨੂੰ ਸਿਆਸਤ ਵਿੱਚ ਲੈ ਕੇ ਆਂਦੇ, ਨਾ ਸਕੂਲਾਂ ਦਾ ਹਾਲ ਹੁੰਦਾ। ਤੁਹਾਨੂੰ ਲੋਕਾਂ ਨੂੰ ਸਰਨਾ ਸਾਹਿਬ ਨੇ ਆਪਣੀ ਝੋਲੀ 'ਚ ਪਾਇਆ ਸੀਗਾ, ਚੱਲ ਯਾਰ ਕੌਮ ਦੀ ਸੇਵਾ ਕਰਨਗੇ। ਇਹ ਤੇ ਕੌਮ ਨੂੰ ਵੇਚ ਕੇ ਆ ਗਏ, ਕੌਮ ਦੇ ਸਕੂਲ ਵੇਚ ਕੇ ਆ ਗਏ। ਇਹ ਹਰਮੀਤ ਸਿੰਘ ਕਾਲਕਾ ਨੂੰ ਸਰਨਾ ਸਾਹਿਬ ਨੇ ਆਪਣੀ ਝੋਲੀ ਪਾਇਆ ਸੀਗਾ, ਚੱਲ ਯਾਰ ਅੱਛਾ ਬੰਦਾ ਕੌਮ ਦੀ ਸੇਵਾ ਕਰੇਗਾ, ਅੱਗੇ ਆ ਰਿਹਾ, ਕੀ ਪਤਾ ਸੀ ਅੱਗੇ ਆ ਕੇ ਕੌਮ ਨੂੰ ਵੇਚ ਦੇਗਾ ਪ੍ਰਧਾਨ ਬਣ ਕੇ। ਇਹ ਤੇ ਇਹੋ ਜਿਹੇ ਲੋਕ ਨੇ।
ਮਗਰ ਮਹਾਰਾਜ, ਸੰਗਤ ਕਹਿ ਰਹੀ ਹੈ, ਪੂਰਾ ਇੰਟਰਵਿਊ ਪੋਡਕਾਸਟ ਸਾਡਾ ਚੱਲਦਾ ਜਾਏਗਾ, ਮਗਰ ਹੱਲ, ਲੋਕੀ ਕਹਿੰਦੇ ਨੇ ਕਿ ਸਕੂਲ ਬਚਣਗੇ ਕਿਵੇਂ?
ਹੱਲ ਇਹੀ ਹੈ ਜੀ, ਦੇਖੋ ਹੁਣ ਤੇ ਕੋਰਟ ਨੇ ਇਹ ਵੀ ਆਰਡਰ ਕਰਤਾ ਵੀ ਕਿਸੇ ਥਰਡ ਪਰਸਨ ਨੂੰ ਨਹੀਂ ਦੇ ਸਕਦੇ, ਰੈਂਟ ਤੇ ਨਹੀਂ ਦੇ ਸਕਦੇ। ਇੱਥੋਂ ਤੱਕ ਕਿ ਜਿਹੜੀ ਰੈਂਟਡ ਇਨਕਮ ਵੀ ਹੈ ਨਾ, ਉਹ ਵੀ ਕਮੇਟੀ ਨੂੰ ਤਨਖਾਹ ਵੀ ਦੇਣੀ ਪਏਗੀ। ਉਹ ਆਪਣੇ ਤੇ ਵੀ ਨਹੀਂ ਲੈ ਸਕਦੇ, ਕੋਈ ਕਮੇਟੀ ਦਾ ਖਰਚਾ ਵੀ ਨਹੀਂ। ਪਹਿਲੇ ਤਨਖਾਹ, ਚੈਰਿਟੀ ਬਿਕਮਸ ਹੋਮ। ਕੱਲ੍ਹ ਮੇਰੀ ਵਕੀਲ ਨਾਲ ਗੱਲ ਹੋ ਰਹੀ ਸੀ, ਉਹਨੇ ਪਤਾ ਕੀ ਕਿਹਾ? ਜਿਸ ਜੱਜ ਨੇ ਆਰਡਰ ਸੁਣਾਇਆ ਨਾ, ਉਹਨੇ ਇੱਕ ਗੱਲ ਆਖੀ, ਕਹਿੰਦਾ ਅਸੀਂ ਵੀ ਦੇਖਦੇ ਹੁੰਦੇ ਸੀ ਨਾ ਕੁਝ ਟਾਈਮ ਪਹਿਲੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ, ਅਸੀਂ ਵੀ ਕਹਿੰਦੇ ਸੀ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਵਾਂਗੇ, ਪਰ ਅੱਜ ਦੇ ਕੀ ਹਾਲਾਤ ਹੈ? ਅਸੀਂ ਮੰਨਦੇ ਸੀਗੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈਗੇ ਆ। ਮੈਂ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਨੂੰ ਇੱਕੋ ਗੱਲ ਆਖਾਂਗਾ ਅੱਜ, ਅਗਰ ਤੁਹਾਡੇ ਕੋਲ ਪੈਸੇ ਹੈਗੇ ਆ ਤੇ ਠੀਕ ਹੈ, ਨਹੀਂ ਹੈ ਤਾਂ ਸਾਨੂੰ ਦੱਸ ਦਿਓ। ਇੱਕ ਇੱਕ ਡੱਬਾ ਕਾਲਾ ਪੇਂਟ ਦਾ ਲੈ ਲਓ, ਆਪਣੇ ਮੂੰਹ ਤੇ ਮਾਰ ਲਓ, ਕਿਉਂਕਿ ਤੁਹਾਡੇ ਬਸ ਦੀ ਹੁਣ ਇਹੀ ਰਹਿ ਗਈ ਹੈ। ਤੁਸੀਂ ਕਮੇਟੀ ਲਾਇਕ ਨਹੀਂ ਰਹੇ। ਤੁਸੀਂ ਕੌਮ ਵੇਚਤੀ, ਕੌਮ ਦੇ ਸਕੂਲ ਵੇਚਤੇ, ਕੌਮ ਦੀ ਜਾਇਦਾਦ ਵੇਚਤੀ। ਅਗਰ ਇਹ ਹੋਰ ਟਿਕ ਗਏ ਤੇ ਇਹਨਾਂ ਨੇ ਗੁਰੂ ਘਰ ਦੀਆਂ ਦੀਵਾਰਾਂ ਵੇਚ ਮਾਰਨੀਆਂ।
ਇਹ ਸੀ Jasmeet Singh Pitampura ਜੀ, ਜਿਨ੍ਹਾਂ ਨੇ ਜੀਐਚਪੀ ਸਕੂਲ ਦੇ ਕੋਰਟ ਦੇ ਆਰਡਰ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਦੇਖਦੇ ਰਹੋ ਦਿੱਲੀ ਡਾਇਲੌਗਸ।